ਨਮਸਕਾਰ ਸਾਥੀਓ, ਤੁਸੀਂ ਦੇਖ ਰਹੇ ਹੋ ਬੁਢਲਾਡਾ ਹਲਚਲ ਤੇ ਮੈਂ ਪੰਕਜ ਸਰਦਾਨਾ। ਅੱਜ ਮੇਰੇ ਨਾਲ ਨੇ ਸਤੀਸ਼ ਸਿੰਗਲਾ ਜੀ, ਚੇਅਰਮੈਨ ਮਾਰਕੀਟ ਕਮੇਟੀ ਬੁਢਲਾਡਾ। ਅੱਜ ਆਪਾਂ ਇਹਨਾਂ ਨਾਲ ਗੱਲ ਕਰਾਂਗੇ ਕਿ ਇੱਕ ਅਪ੍ਰੈਲ ਤੋਂ ਜੋ ਸਕੂਲਾਂ ਦੇ ਵਿੱਚ ਐਡਮਿਸ਼ਨਾਂ ਚੱਲਦੀਆਂ ਹਨ, ਐਡਮਿਸ਼ਨਾਂ ਦੇ ਨਾਂ ਤੇ ਕਿਸ ਤਰ੍ਹਾਂ ਮਾਪੇ ਲੁੱਟੇ ਜਾ ਰਹੇ ਆ, ਲੁੱਟੇ ਜਾ ਰਹੇ। ਉਹਨਾਂ ਬਾਰੇ ਗੱਲ ਕਰਦੇ ਹਾਂ ਇਹਨਾਂ ਨਾਲ ਕਿ ਇਹਨਾਂ ਦੀ ਸਰਕਾਰ ਦੇ ਵਿੱਚ ਕੀ ਹੋ ਰਿਹਾ, ਕੀ ਨਹੀਂ। ਨਮਸਕਾਰ ਸਰ, ਕੀ ਹਾਲ ਹੈ ਤੁਹਾਡਾ?
ਨਮਸਕਾਰ ਜੀ। ਅੱਜ ਮੈਂ ਬਹੁਤ ਧੰਨਵਾਦੀ ਹਾਂ ਬੁਢਲਾਡਾ ਹਲਚਲ ਦਾ, ਜਿਨ੍ਹਾਂ ਨੇ ਇਹਨਾਂ ਮੁੱਦਿਆਂ ਨੂੰ ਚੱਕਿਆ ਹੈ। ਇਹ ਜਿਹੜੇ ਮੁੱਦੇ ਨੇ, ਬੜੇ ਅਹਿਮ ਮੁੱਦੇ ਨੇ ਸਾਡੇ ਮਤਲਬ ਦੇਸ਼ ਦੇ ਵਿੱਚ ਜਾਂ ਪੰਜਾਬ ਦੇ ਵਿੱਚ, ਵੀ ਜਿਹੜਾ ਪ੍ਰਾਈਵੇਟ ਸਕੂਲਾਂ ਦੇ ਵਿੱਚ ਹੈ, ਵੀ ਜਿਹੜਾ ਇਹਦੇ ਵਿੱਚ ਵਪਾਰੀਕਰਨ ਹੋ ਗਿਆ, ਇਹ ਵਪਾਰੀਕਰਨ ਹੋ ਗਿਆ, ਇਹ ਬਹੁਤ ਵੱਡਾ ਇੱਕ ਮਾੜਾ ਵਿਸ਼ਾ ਚੱਲ ਪਿਆ। ਜਿਹੜੇ ਵੱਡੇ ਧਨਾਢ ਲੋਕ ਨੇ, ਅਰਬਪਤੀ ਲੋਕ ਨੇ, ਉਹਨਾਂ ਨੇ ਸਕੂਲਾਂ ਨੂੰ ਬਣਾ ਲਿਆ। ਮਤਲਬ ਸਰਕਾਰ ਜਾਂ ਸੀਬੀਐਸਈ ਬੋਰਡ ਨੂੰ ਉਹਨਾਂ ਨੇ ਮਾਨਤਾ ਲੈਣ ਵੇਲੇ ਇੱਕ ਸੇਵਾ ਕਹਿ ਕੇ ਮਾਨਤਾ ਲੈ ਲਈ, ਸੇਵਾ ਕਹਿ ਕੇ ਮਾਨਤਾ ਲੈ ਲਈ। ਉਹਨਾਂ ਨੇ ਸਕੂਲ ਬਣਾ ਲਏ, ਕਿਤੇ ਨਾ ਕਿਤੇ ਸਰਕਾਰੀ ਜਗ੍ਹਾਵਾਂ ਤੇ ਵੀ ਸਕੂਲ ਬਣਾ ਲਏ, ਜਿੱਥੇ ਸਰਕਾਰ ਤੋਂ ਉਹਨਾਂ ਨੇ ਰੁਪਈਏ 'ਚ, ਸੌ ਰੁਪਈਏ 'ਚ ਜਗ੍ਹਾ ਲੈ ਲਈ, ਪਰ ਉਹ ਜਗ੍ਹਾ ਲੈ ਕੇ ਉਹਨਾਂ ਨੇ ਉਸ ਨੂੰ ਉਹਦਾ ਵਪਾਰੀਕਰਨ ਕਰਤਾ, ਵਪਾਰੀਕਰਨ ਕਰਤਾ। ਇਸ ਮੁੱਦੇ ਦੇ ਉੱਤੇ ਮੈਂ ਪਿਛਲੇ ਦਸ ਪੰਦਰਾਂ ਸਾਲ ਤੋਂ ਸਰਕਾਰਾਂ ਨੂੰ ਲਿਖ ਰਿਹਾ, ਸਰਕਾਰਾਂ ਨੂੰ ਲਿਖ ਰਹੇ ਹਾਂ। ਤਾਂ ਜਦੋਂ ਹੁਣ ਸਾਡੀ ਭਗਵੰਤ ਮਾਨ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਹਨਾਂ ਨੇ ਇਹਦੇ ਵਿਸ਼ੇ ਦੇ ਉੱਤੇ ਉਦੋਂ ਐਲਾਨ ਵੀ ਕੀਤਾ ਵੀ ਜਿਹੜੇ ਪ੍ਰਾਈਵੇਟ ਸਕੂਲ ਨੇ, ਉਹ ਨਾ ਵਰਦੀਆਂ ਚੇਂਜ ਕਰਨਗੇ, ਸਕੂਲਾਂ ਦੀ ਜਿਹੜੀਆਂ ਕਿਤਾਬਾਂ ਨੇਗੀਆਂ ਉਹਨਾਂ ਦੀਆਂ ਵੱਧ ਤੋਂ ਵੱਧ ਦੁਕਾਨਾਂ ਖੋਲ੍ਹਣਗੇ, ਨਾ ਉਹ ਐਡਮਿਸ਼ਨ ਫੀਸ ਲੈਣਗੇ, ਉਹ ਆਪਦੀ ਫੀਸ ਵੀ ਜਾਇਜ਼ ਲੈਣਗੇ। ਪਰ ਉਹਨਾਂ ਨੇ ਇਸ ਹੁਕਮ ਨੂੰ ਵੀ ਨਹੀਂ ਮੰਨਿਆ। ਉਹਨਾਂ ਨੇ ਹੁਕਮ ਨਾ ਮੰਨਦੇ ਹੋਏ ਉਹੀ ਬਿਲਡਿੰਗ ਫੰਡ ਦੇ ਨਾਂ ਤੇ ਮਾਪਿਆਂ ਦੀ ਫੀਸ ਲੈ ਲਈ, ਹਰ ਸਾਲ ਦਾਖਲਾ ਫੀਸ ਲੈ ਲਈ। ਇੱਕ ਵਰਦੀ ਦਾ ਛੋਟਾ ਜਿਹਾ ਡਿਜ਼ਾਈਨ ਬਦਲ ਕੇ ਉਹਨਾਂ ਨੇ ਕੀ ਕਰਿਆ ਵੀ ਆਹ ਡਿਜ਼ਾਈਨ ਜੀ ਫਲਾਣੀ ਦੁਕਾਨ ਤੋਂ ਮਿਲੂਗਾ, ਉਹ ਵਰਦੀ ਕਿਤੋਂ ਮਿਲਦੀ ਨਹੀਂ। ਉਹਦੇ ਵਿੱਚ ਵੱਡੀ ਲੁੱਟ ਹੋ ਗਈ। ਫੇਰ ਉਹਨਾਂ ਨੇ ਸਾਰੋਂ ਵੱਡੀ ਲੁੱਟ ਕੀਤੀ ਹੈ ਕਿਤਾਬਾਂ 'ਚ। ਅਸੀਂ ਇਹ ਕਿਹਾ ਸੀਗਾ ਵੀ ਜਿਹੜੀਆਂ ਕਿਤਾਬਾਂ ਨੇਗੀਆਂ ਉਹ ਐਨਸੀਆਰਟੀ ਦੀਆਂ ਲੱਗਣੀਆਂ ਚਾਹੀਦੀਆਂ ਨੇ। ਜਿਹੜੀ ਐਨਸੀਆਰਟੀ ਦੀ ਕਿਤਾਬ ਹੈ, ਇੱਕ ਮੈਥ ਦੀ ਕਿਤਾਬ ਹੈ, ਤੁਸੀਂ ਵੀ ਬਾਜ਼ਾਰ 'ਚ ਜਾਓ, ਇੱਕ ਐਨਸੀਆਰਟੀ ਦੀ ਕਿਤਾਬ ਪੰਜਾਹ ਰੁਪਏ ਦੀ ਮਿਲੂਗੀ, ਉਹੀ ਕਿਸੇ ਰਾਈਟਰ ਦੀ ਕਿਤਾਬ ਪੰਜ ਸੌ ਦੀ, ਅੱਠ ਸੌ ਦੀ, ਹਜ਼ਾਰ ਦੀ ਮਿਲੂਗੀ। ਉਹ ਕੀ ਕਰਦੇ ਨੇ ਪ੍ਰਾਈਵੇਟ ਸਕੂਲਾਂ ਵਾਲੇ? ਜਾਣ ਬੁੱਝ ਕੇ ਕਿਸੇ ਰਾਈਟਰ ਦੀ ਕਿਤਾਬ ਨੂੰ ਲਾ ਦਿੰਦੇ ਨੇ। ਰਾਈਟਰ ਦੀ ਕਿਤਾਬ ਕਿਤੋਂ ਮਿਲਦੀ ਨਹੀਂ, ਉਹ ਇੱਕ ਦੋ ਦੁਕਾਨਾਂ ਤੋਂ ਉਹਨਾਂ ਦੀ ਜਿਹੜੀਆਂ ਆਪਦੀਆਂ ਹੁੰਦੀਆਂ ਨੇਗੀਆਂ ਉੱਥੋਂ ਮਿਲਦੀ ਹੈ। ਉੱਥੋਂ ਛੇ ਹਜ਼ਾਰ ਦਾ ਪੂਰਾ ਪੂਰਾ ਬੰਡਲ। ਉਹਨਾਂ ਨੇ ਜਾ ਕੇ ਦੇਖ ਲਓ, ਇਸ ਵੇਲੇ ਵੀ ਜਿੰਨੀਆਂ ਦੁਕਾਨਾਂ ਨੇ ਬੰਡਲ ਬਣਾ ਰੱਖੇ ਨੇ ਵੀ ਆਹ ਲਓ ਜੀ, ਕਿੰਨਵੀਂ ਦੀ, ਛੇਵੀਂ ਦੀ ਜੀ, ਛੇ ਹਜ਼ਾਰ ਦਾ ਬੰਡਲ ਜੀ ਆ ਪੂਰਾ ਮਿਲੂਗਾ। ਜੇ ਬੰਦਾ ਕਹਦੇ ਵੀ ਮੇਰੇ ਕੋਲ ਦੋ ਕਿਤਾਬਾਂ ਪਈਆਂ ਨੇ, ਉਹ ਬਿਲਕੁਲ ਨਹੀਂ ਕਹਿੰਦੇ ਜੀ ਇਹ ਪੂਰਾ ਸੈੱਟ ਮਿਲੂਗਾ।
ਪੂਰਾ ਸੈੱਟ ਮਿਲੂ। ਵਾਲਾ ਕਹਿੰਦੇ ਕੀ ਹੈ, ਉਹ ਚ ਇਹੋ ਜਿਹੀਆਂ ਨੇ ਡਾਇਰੀਆਂ ਦੇ ਵਿੱਚ ਚਾਰ ਚਾਰ ਡਾਇਰੀਆਂ ਦੇ ਨਾਂ ਤੇ। ਡਾਇਰੀ ਕਿੰਨੇ ਦੀ ਹੈ ਜੀ? ਚਾਰ ਸੌ ਰੁਪਏ ਦੀ, ਜਿਹੜੀ ਕਿ ਬੱਚੇ ਦੇ ਇੱਕ ਦਿਨ ਵੀ ਕੰਮ ਨਹੀਂ ਆਉਂਦੀ। ਹੋਰ ਕਿਤਾਬਾਂ ਇਹੋ ਜਿਹੀਆਂ ਨੇ, ਉਹੀ ਲਿਖਤੀ ਕਿਤਾਬਾਂ ਨੇਗੀਆਂ, ਉਹ 'ਚ ਮਾਪਿਆਂ ਦੀ ਲੁੱਟ ਹੈ। ਵੀ ਅਸੀਂ ਇਹੀ ਬੇਨਤੀ ਕਰਦੇ ਹਾਂ। ਮੈਂ ਹੁਣ ਵੀ ਦੇਖੋ, ਮੈਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਇੱਕ ਚਿੱਠੀ ਪਾਈ ਹੈ, ਉਹਦਾ ਚਿੱਠੀ ਉਹਨਾਂ ਨੇ ਐਜੂਕੇਸ਼ਨ ਸੈਕਟਰੀ ਨੂੰ ਭੇਜੀ ਹੈ ਵੀ ਜਿਹੜੀਆਂ ਇਹ ਪ੍ਰਾਈਵੇਟ ਸਕੂਲ ਨੇਗੇ, ਵੀ ਉਹਨਾਂ ਦੇ ਵਿੱਚ ਇਹ ਚੈਕਿੰਗ ਹੋਣੀ ਚਾਹੀਦੀ ਹੈ ਵੀ ਸਾਡੇ ਕੋਲ ਕਿੰਨੇ ਬੱਚੇ ਨੇ, ਕਿੰਨਾ ਅਸੀਂ ਉਹਨਾਂ ਤੋਂ ਫੀਸ ਲੈ ਰਹੇ ਹਾਂ, ਵੀ ਜਿਹੜੀ ਬਣਦੀ ਫੀਸ ਆ ਉਹ ਮਿਲਣੀ ਚਾਹੀਦੀ ਹੈ, ਵੀ ਜਿਹੜਾ ਇਹ ਮ, ਦਾਖਲਾ ਫੀਸ ਹੈ ਉਹ ਸੌ ਪਰਸੈਂਟ ਬੰਦ ਹੋਣਾ ਚਾਹੀਦਾ ਹੈ। ਜਿਹੜੀ ਇੱਕ ਵਾਰੀ ਜਿਹੜੇ ਸਕੂਲ ਨੇ ਵਰਦੀ ਲਾਤੀ, ਉਹ ਸਾਰੀ ਉਮਰ ਇੱਕੋ ਹੀ ਵਰਦੀ ਚੱਲਣੀ ਚਾਹੀਦੀ ਹੈ। ਜਿਹੜੀਆਂ ਕਿਤਾਬਾਂ ਐਨਸੀਆਰਟੀ ਦੀਆਂ ਲੱਗਣ, ਇਹਦੇ ਉੱਤੇ ਪ੍ਰਾਈਵੇਟ ਸਕੂਲਾਂ ਨੂੰ ਵਾਧੇ ਹੋਣਾ ਚਾਹੀਦਾ ਹੈ ਵੀ ਅਸੀਂ ਪ੍ਰਾਈਵੇਟ ਦੂਜੀਆਂ ਕਿਤਾਬਾਂ, ਰਾਈਟਰ ਦੀਆਂ ਕਿਤਾਬਾਂ ਨਹੀਂ ਲਾਵਾਂਗੇ। ਜੇ ਇਹਨਾਂ ਗੱਲਾਂ ਦੇ ਉੱਤੇ ਅਸੀਂ ਚਾਹੁੰਦੇ ਹਾਂ, ਮੈਂ ਅੱਜ ਸਾਡੇ ਮਾਨ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਇਸ ਤਰ੍ਹਾਂ ਹੀ ਵੀ ਜਿਹੜੀ ਇਹਦੇ ਤੇ ਇੱਕ ਜਿਵੇਂ ਡੀਸੀ, ਮਾਪੇ ਜਾਂ ਕੋਈ ਸਿੱਖਿਆ ਸ਼ਾਸਤਰੀ ਜਾਂ ਕੋਈ ਹੋਰ ਲੋਕਾਂ ਦੀ ਇੱਕ ਹਰ ਜ਼ਿਲ੍ਹੇ ਦੇ ਵਿੱਚ ਕਮੇਟੀ ਬਣੇ, ਜਿਹੜੀ ਹਰ ਸਾਲ ਪ੍ਰਾਈਵੇਟ ਸਕੂਲਾਂ ਨੂੰ ਇੱਕ ਚੈੱਕ ਕਰੇ ਵੀ ਹਾਂ, ਇਹਨਾਂ ਕੋਲ ਕਿੰਨੇ ਬੱਚੇ ਨੇ, ਕਿੰਨਾ ਇਹਨਾਂ ਦਾ ਖਰਚਾ ਹੈ, ਵੀ ਜਿਹੜੇ ਉੱਥੇ ਅਧਿਆਪਕ ਪੜ੍ਹਾਉਂਦੇ ਨੇ, ਵੀ ਕੀ ਉਹਨਾਂ ਨੂੰ ਜਿਹੜਾ ਤਨਖਾਹ ਦਿੰਦੇ ਨੇ ਉਹ ਉਹ ਜੋ ਸੀਬੀਐਸਈ ਪੈਟਰਨ ਤੇ ਦਿੰਦੇ ਨੇ। ਜਿਹੜੇ ਸੀਬੀਐਸਈ ਪੈਟਰਨ ਤੇ ਜਿਹੜੇ ਉੱਥੇ ਅਧਿਆਪਕ ਨੇ, ਉਹ ਸੀਬੀਐਸਈ ਮੁਤਾਬਕ ਉਸੇ ਪੈਟਰਨ ਦੇ ਮਤਲਬ ਪੜ੍ਹੇ ਲਿਖੇ ਹੋਣੇ ਚਾਹੀਦੇ ਨੇ, ਉਸੇ ਪੈਟਰਨ ਨੂੰ ਤਨਖਾਹ ਮਿਲਣੀ ਚਾਹੀਦੀ ਹੈ, ਉਹੀ ਜਿਹੜੀ ਉਹਨਾਂ ਦਾ ਪੀਐਫ ਕੱਟਣਾ ਚਾਹੀਦਾ ਹੈਗਾ, ਤਾਂ ਕਿ ਉਹਨਾਂ ਦੇ ਵੀ ਜਿਹੜੇ ਬੱਚੇ ਨੇ, ਉਹਨਾਂ ਦੀ ਵੀ ਜਿਹੜੀ ਘਰ ਦਾ ਮ- ਗ੍ਰਸਤੀ ਹੈ ਉਹ ਵੀ ਠੀਕ ਢੰਗ ਨਾਲ ਚੱਲੇ।
ਸਿੰਗਲਾ ਜੀ, ਇੱਕ ਗੱਲ ਹੋਰ ਹੈ, ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਪ੍ਰਾਈਵੇਟ ਸਕੂਲ ਜ਼ਿਆਦਾਤਰ ਹਰ ਸਾਲ ਕਿਤਾਬਾਂ ਜਿਹੜੀਆਂ ਨੇ ਉਹ ਬਦਲ ਦਿੰਦੇ ਨੇ। ਇਹ ਇਸ ਤਰ੍ਹਾਂ ਕੋਈ ਕਾਨੂੰਨ ਨਹੀਂ ਆ ਸਕਦਾ ਵੀ ਕਿਤਾਬਾਂ ਰੈਗੂਲਰ ਉਹੀ ਚੱਲਣ, ਕਿਉਂਕਿ ਉਸ ਦੇ ਵਿੱਚ ਜੋ ਮਿਡਲ ਕਲਾਸ ਦੇ ਪੇਰੈਂਟਸ ਹੁੰਦੇ ਨੇ, ਉਹਨਾਂ ਦੇ ਬੱਚੇ ਜਦੋਂ ਅਗਲੀ ਕਲਾਸ 'ਚ ਜਾਂਦੇ ਨੇ ਤਾਂ ਜੋ ਪਹਿਲਾਂ ਵਾਲਾ ਕਲਾਸ ਉਹਦਾ ਦੂਸਰਾ ਬੱਚਾ ਉਹਨਾਂ ਤੋਂ ਕਿਤਾਬਾਂ ਪੁਰਾਣੀਆਂ ਲੈ ਕੇ ਉਸ ਨੂੰ ਕੁਛ ਨਾ ਕੁਛ ਬੈਨੀਫਿਟ ਹੋ ਸਕਦਾ ਹੈ। ਲੇਕਿਨ ਅਹ, ਆਪਣਾ ਸਕੂਲ ਜਿਹੜੇ ਨੇ ਕਿ ਹਰ ਸਾਲ ਕਿਤਾਬਾਂ ਬਦਲ ਦਿੰਦੇ ਨੇ, ਉਹਦੇ ਬਾਰੇ ਕੀ ਕਹੋਗੇ?
ਇਹੀ ਵੱਡੀ ਇਹੀ ਇਹੀ ਗੱਲ ਕਰ ਰਹੇ ਹਾਂ ਆਪਾਂ ਵੀ ਜੇ ਐਨਸੀਆਰਟੀ ਦੀਆਂ ਕਿਤਾਬਾਂ ਲੱਗ ਜਾਣ, ਐਨਸੀਆਰਟੀ ਦੀ ਕਿਤਾਬ ਇੱਕ ਇਹੋ ਜਿਹੀ ਕਿਤਾਬ ਹੈ, ਉਹ ਆਲ ਓਵਰ ਇੰਡੀਆ ਦੇ ਵਿੱਚ ਇੱਕ ਹੈ, ਵੀ ਬੱਚਾ ਜੇ ਕਿਸੇ ਤੋਂ ਪੁਰਾਣੀ ਲੈਣਾ ਚਾਹੁੰਦਾ ਹੈ, ਉਹ ਪੁਰਾਣੀ ਲੈ ਕੇ ਵੀ ਜਿਹੜੇ ਕੁਝ ਗਰੀਬ ਮਾਪੇ ਨੇ ਜਾਂ ਜਿਹੜੇ ਕੋਈ ਹੁਣ ਕੋਈ ਛੋਟੀਆਂ ਮੋਟੀਆਂ ਨੌਕਰੀਆਂ ਕਰਦੇ ਨੇ, ਉਹਨਾਂ ਦੇ ਬੱਚੇ ਨੇ, ਉਹ ਤਾਂ ਵਿਚਾਰੇ ਵਾਂਝੇ ਰਹਿ ਜਾਂਦੇ ਨੇ। ਉਹ ਦੇਖਦੇ ਨੇ ਵੀ ਜਿਹੜੇ ਆਹ ਬੱਚੇ ਨੇ ਇਹ ਉਹ ਸਕੂਲ 'ਚ ਜਾ ਰਹੇ ਨੇ, ਵੀ ਮੈਂ ਉਹ ਸਕੂਲ 'ਚ ਕਿਉਂ ਨਹੀਂ ਪੜ੍ਹ ਸਕਦਾ? ਉਹ ਆਪਦੀ ਹੀਨਤਾ ਮੰਨਦੇ ਨੇ।
ਜਿਹੜੀ ਜਿੰਨਾ ਚਿਰ ਅਸੀਂ ਐਜੂਕੇਸ਼ਨ ਨੂੰ ਹਰ ਪੱਧਰ ਤੇ ਨਹੀਂ ਲਾਗੂ ਕਰਦੇ ਵੀ ਉਹ ਸਰਕਾਰੀ ਸਕੂਲ 'ਚ ਜਿਹੜੇ ਹੈਗੇ ਨੇ, ਹੁਣ ਸਾਡੇ ਪ- ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਸਰਕਾਰੀ ਸਕੂਲਾਂ ਦਾ ਜਿਹੜਾ ਮਿਆਰ ਹੈ ਉਹ ਬਹੁਤ ਉੱਚਾ ਚੱਕਿਆ ਗਿਆ ਹੈ। ਪਰ ਹਲੇ ਮਾਪੇ ਨੂੰ ਇਹ ਲੱਗਦਾ ਹੈ ਵੀ ਜੇ ਉਹ ਕਹਿੰਦੇ ਨੇ ਵੀ ਮੇਰਾ ਬੱਚਾ ਪ੍ਰਾਈਵੇਟ ਸਕੂਲ 'ਚ ਪੜ੍ਹਦਾ ਹੈ, ਤਾਂ ਉਹ ਆਪਦੇ ਆਪ ਨੂੰ ਮਾੜਾ ਜਿਹਾ ਫਖਰ ਮਹਿਸੂਸ ਕਰਦੇ ਨੇ। ਉਸ ਜੇ ਪ੍ਰਾਈਵੇਟ ਸਕੂਲਾਂ ਦੇ ਉੱਤੇ ਨਕੇਲ ਕੱਸੀ ਜਾਵੇ ਤਾਂ ਜਿਹੜੀ ਸਿੱਖਿਆ ਹੈ ਉਹ ਹਰ ਮਾਂ-ਬਾਪ ਆਪਦੇ ਬੱਚੇ ਨੂੰ ਪੜ੍ਹਾ ਕੇ ਉਹ ਕੋਈ ਚੰਗਾ ਮਤਲਬ ਸਾਡੇ ਦੇਸ਼ ਦਾ ਵੀ ਫਿਊਚਰ ਬਣ ਸਕਦੇ ਨੇ, ਚੰਗੇ ਦੇਸ਼ ਦੇ ਆਈਏਐਸ ਅਫਸਰ ਬਣ ਸਕਦੇ ਨੇ। ਉਹ ਹੁਣ ਇਹ ਜਿਹੜੀਆਂ ਚੀਜ਼ਾਂ ਨੇ, ਟਰਾਂਸਪੋਰਟਰ ਮਾਫੀਆ ਹੈ, ਪ੍ਰਾਈਵੇਟ ਸਕੂਲਾਂ ਟਰਾਂਸਪੋਰਟ ਮਾਫੀਆ ਵੀ ਚੱਲਦਾ ਹੈ, ਟਰਾਂਸਪੋਰਟ ਮਾਫੀਆ ਦੇ ਨਾਂ ਤੇ ਵੀ ਲੋਕ ਬੱਚੇ ਮਾਪਿਆਂ ਨੂੰ ਲੁੱਟਿਆ ਜਾਂਦਾ ਹੈ। ਵੀ ਜਿੰਨਾ ਸਾਡਾ ਇਹੀ ਬੇਨਤੀ ਹੈ ਵੀ ਆਪਾਂ ਸਾਰੇ ਰਲ ਕੇ, ਮਾਪੇ ਵੀ ਨੇ, ਆਪਾਂ ਇਹ ਨਹੀਂ ਕੋਈ ਪ੍ਰਾਈਵੇਟ ਸਕੂਲ ਮਾੜੀ ਚੀਜ਼ ਹੈ, ਪਰ ਉੱਥੇ ਜਿਹੜਾ ਗੋਰਖ ਧੰਦਾ ਹੁੰਦਾ ਹੈ ਉਹ ਬੰਦ ਹੋਣਾ ਚਾਹੀਦਾ ਹੈ।
ਅਕਸਰ ਆਪਾਂ ਦੇਖਦੇ ਹਾਂ ਕਿ ਸਕੂਲ ਦੇ ਵਿੱਚ ਹਰ ਸਾਲ ਐਡਮਿਸ਼ਨ ਲਈ ਜਾਂਦੀ ਹੈ। ਆਪਾਂ ਇਹ ਨਹੀਂ ਹੁੰਦਾ ਕਿ ਐਡਮਿਸ਼ਨ ਇੱਕ ਵਾਰੀ ਬੱਚੇ ਤੋਂ ਲਈ ਜਾਏ, ਹਰ ਸਾਲ ਦੁਬਾਰਾ ਜਦੋਂ ਜਿੰਨਾ ਚਿਰ ਬੱਚਾ ਉੱਥੇ ਪੜ੍ਹੇ ਤਾਂ ਉਹ ਰੈਗੂਲਰ ਉਸੇ ਨਾਲ ਉਸ ਨਾਲ ਚੱਲੇ ਵੀ ਉਹਦੀ ਫੀਸ ਹੀ ਲਈ ਜਾਵੇ ਇਕੱਲੀ, ਲੇਕਿਨ ਹਰ ਸਾਲ ਐਡਮਿਸ਼ਨ ਭਰਾਈ ਜਾ ਰਹੀ ਹੈ।
ਇਹੀ ਇਹੀ ਤਾਂ ਵੱਡੀ ਗੱਲ ਹੈ ਵੀ ਜਿੰਨਾ ਚਿਕਰ ਜਿਹੜੀ ਹੈਗੀਆਂ ਨੇ ਡੀਸੀ ਪੱਧਰ ਤੇ, ਲੋਕਾਂ ਪੱਧਰ ਤੇ ਕਮੇਟੀ ਬਣ ਜੇ, ਉਹ ਚੈੱਕ ਕਰੇ ਵੀ ਇਹਦੀ ਇੱਕ ਵਾਰੀ ਐਡਮਿਸ਼ਨ ਹੋ ਗਈ ਤਾਂ ਉਹ ਜਿੰਨਾ ਚਿਰ ਉਹ ਸਕੂਲ 'ਚ ਬੱਚਾ ਪੜ੍ਹੂਗਾ ਉਹਦੇ ਤੋਂ ਸਿਰਫ ਫੀਸ ਲੈਤੀ ਜਾਵੇ। ਕਈ ਸਕੂਲ ਇਹ ਵੀ ਕਰ ਰਹੇ ਨੇ, ਉਹਨਾਂ ਨੇ ਕੀ ਕਰਿਆ, ਐਡਮਿਸ਼ਨ ਫੀਸ ਤਾਂ ਬੰਦ ਕਰਤੀ, ਉਹਨਾਂ ਨੇ ਕੀ ਕਰਿਆ, ਫੀਸਾਂ ਵਧਾਤੀਆਂ, ਫੀਸਾਂ ਦੇ ਵਿੱਚ ਐਡਮਿਸ਼ਨ ਫੀਸ ਠੋਕਤੀ। ਉਦੋਂ ਲੁੱਟ ਨਹੀਂ, ਉਦੋਂ ਲੁੱਟ ਕਰ ਲਓ। ਵੀ ਜਿਹੜੀ ਫੀਸ ਜਾਇਜ਼ ਬਣਦੀ ਹੈ ਉਹਦੇ ਮੁਤਾਬਕ ਉਹਨਾਂ ਕੋਲ ਕਿੰਨੇ ਅਧਿਆਪਕ ਨੇ, ਕਿੰਨਾ ਉਹਨਾਂ ਦਾ ਖਰਚਾ ਹੈ, ਉਹਦੇ ਮੁਤਾਬਕ ਉਹਨਾਂ ਦੀ ਫੀਸ ਤੈਅ ਕੀਤੀ ਜਾਵੇ। ਜਿਹੜੀਆਂ ਕਮੇਟੀਆਂ ਬਣਨ, ਸਰਕਾਰ ਵੱਲੋਂ ਵੀ ਇਹ ਥੋੜ੍ਹੀ ਬਹੁਤੀ ਹਦਾਇਤ ਹੋਣੀ ਚਾਹੀਦੀ ਹੈ ਵੀ ਉਹਦੇ ਮੁਤਾਬਕ ਉਹਨਾਂ ਦੇ ਫੀਸਾਂ ਬਣਨ। ਇਹ ਨਾ ਹੋਵੇ ਵੀ ਫੀਸਾਂ ਦੇ ਵਿੱਚ ਵਾਧਾ ਕਰ ਦਿਓ ਵੀ ਅਸੀਂ ਐਡਮਿਸ਼ਨ ਫੀਸ ਬੰਦ ਕਰਤੀ, ਉਹਦਾ ਵੀ ਕੋਈ ਫਾਇਦਾ ਨਹੀਂ ਹੋਣਾ।
ਤੁਹਾਡੀ ਸਰਕਾਰ ਜੋ ਹੈ ਪੰਜਾਬ ਦੇ ਵਿੱਚ ਦੋ ਚੀਜ਼ਾਂ ਨੂੰ ਲੈ ਕੇ ਆਈ ਸੀ, ਹੈਲਥ ਔਰ ਸਟੱਡੀ ਨੂੰ ਲੈ ਕੇ, ਸਿੱਖਿਆ ਨੂੰ ਲੈ ਕੇ। ਤੁਹਾਨੂੰ ਕਿਵੇਂ ਲੱਗ ਰਿਹਾ ਕਿ ਮਾਨ ਸਾਹਿਬ ਕੁਝ ਪ੍ਰਾਈਵੇਟ ਸਕੂਲਾਂ ਉੱਤੇ ਕੋਈ ਨਕੇਲ ਕਸਣ ਪਾ ਰਹੇ ਨੇ, ਉਹਨਾਂ ਦੀ ਜਿਹੜੀ ਲੁੱਟ ਖਸੁੱਟ ਹੋ ਰਹੀ ਹੈ, ਜਾਂ ਵੀ ਜਿਸ ਤਰ੍ਹਾਂ ਹੁਣ ਸਰਕਾਰੀ ਸਕੂਲਾਂ ਦਾ ਮਿਆਰ ਥੋੜ੍ਹਾ ਉੱਪਰ ਚੁੱਕਿਆ ਗਿਆ ਔਰ ਪ੍ਰਾਈਵੇਟ ਸਕੂਲ ਫਿਰ ਵੀ ਉਸੇ ਤਰ੍ਹਾਂ ਲੁੱਟ ਖਸੁੱਟ ਕਰ ਰਹੇ ਨੇ ਹਜੇ ਵੀ?
ਨਹੀਂ, ਦੇਖੋ, ਅਸੀਂ ਇਹੀ ਹੈ, ਮੈਂ ਦੇਖੋ ਮਾਨ ਸਾਹਿਬ ਨੂੰ ਵੀ ਇਸੇ ਕਰਕੇ ਚਿੱਠੀ ਲਿਖੀ ਹੈ। ਮਾਨ ਸਾਹਿਬ ਨੇ ਜਦੋਂ ਸਰਕਾਰ ਬਣੀ ਹੈ ਉਦੋਂ ਬਿਲਕੁਲ ਵੱਡੇ ਐਲਾਨ ਕੀਤੇ ਸੀ ਵੀ ਹਦਾਇਤ ਕੀਤੀ ਸੀ ਵੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਆਹ ਜਿਹੜੀਆਂ ਐਡਮਿਸ਼ਨ ਫੀਸਾਂ ਨੇ ਜਾਂ ਵਰਦੀਆਂ ਨੇ ਜਾਂ ਕਿਤਾਬਾਂ ਨੇ ਵੀ ਇਹਨਾਂ ਦੇ ਉੱਤੇ ਆਹ ਆਹ ਪੈਟਰਨ ਲਾਗੂ ਹੋਊਗਾ, ਪਰ ਉਹ ਪ੍ਰਾਈਵੇਟ ਸਕੂਲਾਂ ਨੇ ਪੈਟਰਨ ਲਾਗੂ ਨਹੀਂ ਕੀਤਾ। ਮੈਂ ਇਸੇ ਗੱਲ ਤੇ ਦੁਬਾਰੇ ਚਿੱਠੀ ਲਿਖੀ ਹੈ ਵੀ ਆਪਾਂ ਵੀ ਲੱਗਾਂਗੇ, ਵੀ ਸਰਕਾਰ ਤੋਂ ਵੀ ਚਾਹਾਂਗੇ ਤੇ ਅਫਸਰਾਂ ਤੋਂ ਵੀ ਚਾਹਾਂਗੇ ਵੀ ਉਹ ਇਮਾਨਦਾਰੀ ਨਾਲ ਇਮਾਨਦਾਰੀ ਨਾਲ ਸਿਸਟਮ ਨੂੰ ਚੈੱਕ ਕਰਨ, ਵੀ ਇਹ ਨਾ ਹੋਵੇ ਵੀ ਕਿਸੇ ਮਿਲੀ ਭੁਗਤ ਨਾਲ ਉਹ ਸਿਸਟਮ ਨੂੰ ਖਰਾਬ ਕਰਨ, ਵੀ ਤਾਂ ਕਿ ਬੱਚੇ ਵੀ ਬਚਣ, ਮਾਪੇ ਵੀ ਬਚਣ, ਸਾਡਾ ਸਿਸਟਮ ਵੀ ਬਚੇ। ਸਾਡਾ ਜਿਹੜਾ ਪੰਜਾਬ ਹੈ ਉਹ ਰੰਗਲਾ ਪੰਜਾਬ ਤਾਂ ਹੀ ਬਣੂਗਾ ਜੇ ਅਸੀਂ ਸਾਰੇ ਜਾਣੇ ਇੱਕ ਦੂਜੇ ਦੇ ਉੱਤੇ ਮਤਲਬ ਕੰਮ ਕਰਕੇ ਅਸੀਂ ਭੰਗੜੇ ਪਾਵਾਂਗੇ। ਆਉਣ ਵਾਲੀ ਜਿਹੜੀ ਅਪ੍ਰੈਲ ਹੈ, ਜਿਹੜੀ ਵਿਸਾਖੀ ਹੈ, ਵੀ ਇਹ ਤੇ ਭੰਗੜੇ ਪੈਣ। ਇਹ ਤੇ ਸਾਨੂੰ ਉਮੀਦ ਹੈ ਵੀ ਹੋਰ ਸਖਤ ਕਾਨੂੰਨ ਹੈ, ਵੀ ਆਪਾਂ ਇਸ ਮ- ਮਾਧਿਅਮ ਰਾਹੀਂ ਵੀ ਸਰਕਾਰ ਕੋਲ ਗੱਲ ਜਾਊਗੀ, ਕੋਈ ਸਖਤ ਕਾਨੂੰਨ ਬਣੂਗਾ ਤੇ ਮਾਪਿਆਂ ਦੀ ਜਿਹੜੀ ਲੁੱਟ ਹੁੰਦੀ ਹੈ ਉਹ ਬੰਦ ਹੋਊਗੀ।
ਸਿੰਗਲਾ, ਮਾਪਿਆਂ ਤੋਂ ਲੁੱਟ ਤਾਂ ਤੁਸੀਂ ਕਹਿ ਰਹੇ ਹੋ, ਤੁਹਾਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ ਮਾਪਿਆਂ ਨੂੰ ਵੀ ਥੋੜਾ ਜਿਹਾ ਕੁਝ ਬੋਲਣਾ ਚਾਹੀਦਾ? ਕਿਉਂਕਿ ਜ਼ਿਆਦਾਤਰ ਆਪਾਂ ਦੇਖਿਆ ਮਾਪੇ ਨਹੀਂ ਬੋਲਦੇ। ਜਦੋਂ ਬੱਚਾ ਉਹਨਾਂ ਦੇ ਐਡਮਿਸ਼ਨ ਲਾਉਂਦਾ ਜੀ, ਨਹੀਂ ਮੈਂ ਨਹੀਂ ਬੋਲਣਾ, ਕੱਲ ਨੂੰ ਮੇਰੇ ਬੱਚੇ ਨੂੰ ਹੋ ਸਕਦਾ ਸਕੂਲ ਦੇ ਵਿੱਚ ਤੰਗ ਪਰੇਸ਼ਾਨ ਕੀਤਾ ਜਾਵੇ। ਉਹ ਵੀ ਬਹੁਤ ਘੱਟ ਬੋਲ ਕੇ ਉਹ ਬੋਲਦੇ ਨੇ। ਉਹਨਾਂ ਬਾਰੇ ਕੀ ਕੀ ਕਹੋਗੇ?
ਜਿਹੜੀ ਸਾਡੇ ਹਿੰਦੁਸਤਾਨ ਦੇ ਵਿੱਚ ਜਿਹੜੀ ਵੱਡੀ ਸਮੱਸਿਆ ਇਹੀ ਹੈ ਵੀ ਲੋਕ ਨਹੀਂ ਬੋਲਣਾ ਚਾਹੁੰਦੇ। ਉਹ ਕਹਿੰਦੇ ਨੇ ਵੀ ਇਹ ਸਾਰੇ ਕੰਮ ਲੀਡਰ ਕਰਨ, ਸਾਰੇ ਕੰਮ ਪੋਲੀਟੀਕਲ ਲੋਕ ਕਰਨ। ਯਾਰ, ਪੋਲੀਟੀਕਲ ਲੋਕ ਤਾਂ ਕਰਨਗੇ ਜੇ ਲੋਕ ਨਾ ਲੱਗਣਗੇ। ਅੱਤਵਾਦ ਖਤਮ ਹੋਇਆ, ਲੋਕਾਂ ਦੇ ਸਹਿਯੋਗ ਨਾਲ ਹੋਇਆ। ਨਸ਼ਾ ਖਤਮ ਹੋਊਗਾ ਹੁਣ, ਜੋ ਮਾਨ ਸਰਕਾਰ ਦਾ ਮੇਨ ਮੁੱਦਾ ਚੱਲ ਰਿਹਾ ਹੈ, ਲੋਕਾਂ ਦੇ ਸਹਿਯੋਗ ਨਾਲ ਹੋਊਗਾ। ਇਹ ਚਲੋ ਜਿਹੜੀ ਇਹ ਮਾਫੀਆ ਹੈ, ਇਹ ਪ੍ਰਾਈਵੇਟ ਸਕੂਲ ਮਾਫੀਆ ਹੈ, ਇਹ ਵੀ ਤਾਂ ਬੰਦ ਹੋਊਗਾ ਜੇ ਲੋਕ ਲੱਗਣਗੇ। ਲੋਕਾਂ ਦਾ ਸਹਿਯੋਗ ਜ਼ਰੂਰੀ ਹੈ। ਲੋਕ ਧਰਨੇ ਨਾ ਦੇਣ, ਧਰਨੇ ਦੇਣ ਦਾ ਕੋਈ ਫਾਇਦਾ ਨਹੀਂ। ਸਾਨੂੰ ਇੱਕ ਸਟੇਜ ਤੇ ਸਟੇਜ ਬਣਾ ਕੇ ਅਫਸਰਾਂ ਕੋਲੇ ਜਾ ਕੇ ਉਹਨਾਂ ਗੱਲਾਂ ਨੂੰ ਰੱਖਣ ਦੀ ਲੋੜ ਹੈ। ਅਸੀਂ ਟਾਈ ਨਹੀਂ ਪਾਉਣੀ, ਅਸੀਂ ਪ੍ਰਾਈਵੇਟ ਸਕੂਲਾਂ ਦੇ ਵਿਰੁੱਧ ਜਾਣਾ ਹੈ। ਅਸੀਂ ਕਹਿੰਦੇ ਵੀ ਨਾ, ਜੋ ਤੁਸੀਂ ਮਾਨਤਾ ਲੈਤੀ ਹੈ, ਤੁਸੀਂ ਮਾਨਤਾ ਲੈਣ ਵੇਲੇ ਜੋ ਐਗਰੀਮੈਂਟ ਕੀਤਾ ਹੈ ਉਹਦੇ ਮੁਤਾਬਕ ਬੱਚੇ ਨੂੰ ਪੜਾਓ। ਸਾਡੇ ਤੋਂ ਫੀਸ ਲਓ, ਫੀਸ ਦੇਣ ਨੂੰ ਤਿਆਰ ਹੈ, ਫੀਸ ਦੇਣ ਨੂੰ ਮਾਪੇ ਤਿਆਰ ਨੇ। ਅਸੀਂ ਇਹੀ ਚਾਹੁੰਦੇ ਹਾਂ।
ਜਿਸ ਤਰ੍ਹਾਂ ਮਾਨ ਸਰਕਾਰ ਨੇ ਹੁਣ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾ ਰੱਖੀ ਹੈ, ਲੱਗਦਾ ਕਿ ਇਹਨਾਂ ਨੂੰ ਇਹ ਵੀ ਚਲਾਉਣਾ ਪਏਗਾ ਕਿ ਯੁੱਧ ਪ੍ਰਾਈਵੇਟ ਸਕੂਲਾਂ ਵਿਰੁੱਧ ਲੁੱਟ ਖਸੁੱਟ ਦਾ ਚੱਲਣਾ ਚਾਹੀਦਾ?
ਬਿ- ਬਿਲਕੁਲ ਬਿਲਕੁਲ ਚੱਲੂਗਾ। ਜਦੋਂ ਮਾਪੇ ਖੜੇ ਹੋ ਜਾਣਗੇ, ਜਦੋਂ ਸਾਡਾ ਸਿਸਟਮ ਖੜਾ ਹੋ ਜਾਊਗਾ, ਅਸੀਂ ਨ- ਨਾਲ ਲੱਗਾਂਗੇ। ਅਸੀਂ ਪੋਲੀਟੀਕਲ ਲੋਕ ਨਾਲ ਆਏ ਉਹਨਾਂ ਦੇ। ਅਸੀਂ ਕਹਿੰਦੇ ਆ ਬਿਲਕੁਲ ਪ੍ਰਾਈਵੇਟ ਸਕੂਲ ਚੱਲਣ, ਪਰ ਚੱਲਣ ਤਾਂ ਉਹ ਜਾਇਜ਼ ਪੈਸੇ ਲੈਣ, ਸਹੀ ਕੰਮ ਕਰਨ। ਉਹ ਇਹ ਨਾ ਬਣਾਉਣ ਤੋਂ ਰੁਪਈਆ ਬਣਾ ਕੇ ਉਹ ਵੱਡੀਆਂ ਵੱਡੀਆਂ ਗੱਡੀਆਂ ਦੇ ਵਿੱਚ ਵੀ ਘੁੰਮਣ ਦਾ ਸੁਪਨਾ ਲੈਣ, ਵੱਡੀਆਂ ਵੱਡੀਆਂ ਮਤਲਬ ਵੀ ਆਪਦੇ ਬ- ਬ- ਬੰਗਲੇ ਬਣਾਉਣ ਦੇ ਸੁਪਨੇ ਲੈਣ, ਉਹ ਨਾ ਕਰਨ। ਸੇਵਾ ਵਾਲੇ ਕੰਮ ਨੂੰ ਸੇਵਾ 'ਚ ਰੱਖਿਆ ਜਾਵੇ। ਇਹੀ ਸਾਡੀ ਪ੍ਰਾਈਵੇਟ ਸਕੂਲਾਂ ਦੇ ਮੈਨੇਜਮੈਂਟਾਂ ਨੂੰ ਬੇਨਤੀ ਹੈ, ਇਹੀ ਸਾਡੀ ਮਾਪਿਆਂ ਨੂੰ ਬੇਨਤੀ ਹੈ ਵੀ ਅਸੀਂ ਇੱਕ ਹੋ ਕੇ ਜਿਹੜਾ ਹੈਗਾ ਗਾ ਇਸ ਚੀਜ਼ ਨੂੰ, ਲੁੱਟ ਨੂੰ ਬੰਦ ਕਰੀਏ ਤੇ ਜਿਹੜਾ ਸੇਵਾ ਹੈ ਉਹ ਸੇਵਾ ਰਹਿੰਦੀ ਹੈ। ਬਹੁਤ ਬਹੁਤ ਧੰਨਵਾਦ।
ਇਹ ਸਨ ਸਾਡੇ ਜੀ ਸਤੀਸ਼ ਸਿੰਗਲਾ ਜੀ, ਚੇਅਰਮੈਨ Budhlada, ਜੋ ਪ੍ਰਾਈਵੇਟ ਸਕੂਲਾਂ ਦੇ ਬੱਚਿਆਂ ਦੀ ਮਾਪਿਓ ਦੀ ਹੋ ਰਹੀ ਲੁੱਟ ਦੇ ਉੱਤੇ ਖੁੱਲ੍ਹ ਕੇ ਬੋਲੇ। ਨਵਾਂ ਸਾਲ ਆ ਗਿਆ ਇੱਕ ਅਪ੍ਰੈਲ, ਉਹ ਇੱਕ ਸਲੋਗਨ ਬਣਿਆ ਹੋਇਆ ਹੈ ਕਿ ਠੇਕੇ ਟੁੱਟਣਗੇ, ਪ੍ਰਾਈਵੇਟ ਸਕੂਲ ਲੁੱਟਣਗੇ, ਦਾਰੂ ਸਸਤੀ ਹੋਏਗੀ ਔਰ ਕਿਤਾਬਾਂ ਮਹਿੰਗੀਆਂ ਹੋਣਗੀਆਂ। ਤੇ ਇਸ ਤੇ ਗੌਰ ਫਰਮਾਇਆ ਜਾਵੇ ਜਲਦੀ ਹੀ। ਧੰਨਵਾਦ।